ਥਾਣਾ ਗੁਰਾਇਆ ਅਧੀਨ ਪੈਂਦੇ ਪਿੰਡ ਦੁਸਾਂਝ ਕਲਾਂ ਦੇ ਨੇੜੇ ਇੱਕ ਸ਼ੈਲਰ 'ਚ ਨੌਜਵਾਨ ਦੀ ਭੇਤ ਭਰੇ ਹਾਲਾਤਾਂ 'ਚ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਇਹ ਘਟਨਾ ਹੈ ਦੁਸਾਂਝ ਕਲਾਂ ਦੇ ਨੇੜੇ ਇੱਕ ਸ਼ੈਲਰ ਦੇ ਵਿੱਚ, ਜਿੱਥੇ ਕਿ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ। ਅਣਪਛਾਤੇ ਹਾਲਾਤਾਂ ਦੇ ਵਿੱਚ ਇਹ ਲਾਸ਼ ਮਿਲੀ ਹੈ। ਘਟਨਾ ਦੀ ਜਾਣਕਾਰੀ ਦਿੰਦੇ ਹੋਏ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਸੂਬੇ 'ਚ ਨਿਵੇਸ਼ ਲਿਆਉਣ ਦੀਆਂ ਕੋਸ਼ਿਸ਼ਾਂ ਨੂੰ ਬੂਰ ਪੈ ਰਿਹਾ ਹੈ। ਨਿਵੇਸ਼ਕ ਵੱਡੇ ਪੱਧਰ ਤੇ ਸੂਬੇ 'ਚ ਨਿਵੇਸ਼ ਕਰਨ 'ਚ ਰੁਚੀ ਦਿਖਾ ਰਹੇ ਹਨ, ਜਿਸ ਕਰਕੇ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਸਤੇ ਵੀ ਖੁੱਲ੍ਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੂਬੇ 'ਚ ਇੰਡਸਟਰੀ ਤੇ ਨਿਵੇਸ਼ਕਾਂ ਨੂੰ ਖਿੱਚਣ ਲਈ ਵੱਡੇ ਉਦਮ ਕੀਤੇ ਜਾ ਰਹੇ ਨੇ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਇਨਵੈਸਟ ਪੰਜਾਬ ਰਾਹੀਂ ਸੂਬੇ 'ਚ ਹੁਣ ਤੱਕ ਸੱਤਰ ਹਜ਼ਾਰ ਕਰੋੜ ਰੁਪਏ ਤੋਂ ਵੱਧ ਦਾ ਨਿਵੇਸ਼ ਹੋ ਚੁੱਕਿਆ ਹੈ। ਸੂਬੇ ਵਿੱਚ ਨਿਵੇਸ਼ਕਾਂ ਦੀ ਭਲਾਈ ਲਈ ਸਿੰਗਲ ਵਿੰਡੋ ਸਿਸਟਮ ਵਾਲੀ ਉਦਯੋਗਿਕ ਪੱਖੀ ਨੀਤੀ ਵੀ ਤਿਆਰ ਕੀਤੀ ਗਈ ਹੈ। ਪੰਜਾਬ ਸਰਕਾਰ ਦੀਆਂ ਅਜਿਹੀਆਂ ਨੀਤੀਆਂ ਕਾਰਨ ਹੀ ਨਿਵੇਸ਼ਕ ਸੂਬੇ 'ਚ ਵਾਪਸ ਆ ਰਹੇ ਹਨ, ਜਿਸ ਨਾਲ ਪੰਜਾਬ 'ਚ ਨਾ ਸਿਰਫ ਕਾਰੋਬਾਰ ਸਥਾਪਿਤ ਹੋ ਰਹੇ ਹਨ, ਸਗੋਂ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਹਨ।
ਮੈਂ ਕਿਹਾ ਸੀਗਾ ਕਿ ਬਾਹਰਲੇ ਮੁਲਕਾਂ ਦੀਆਂ ਕੰਪਨੀਆਂ ਇੱਥੇ ਆਉਣਗੀਆਂ, ਉਦੋਂ ਸ਼ਾਇਦ ਕੁਝ ਬੰਦੇ ਮਜ਼ਾਕ ਸਮਝਦੇ ਸੀ। ਮੈਨੂੰ ਹੁਣੇ ਮੈਸੇਜ ਆਇਆ, ਗੁਰਲਾਲ ਨੇ ਪੜ੍ਹਾਇਆ, ਉਹ ਕਹਿੰਦਾ ਕਿ ਮਾਨ ਸਾਹਿਬ ਧੰਨਵਾਦ, ਮਾਰੇ ਇਲਾਕੇ ਮੈਂ ਗੋਰੇ ਆ ਗਏ। ਇਨਵੈਸਟ ਪੰਜਾਬ ਦੀ ਉੱਥੇ ਅਸੀਂ ਜਾ ਕੇ ਗੱਲ ਕਹੀ ਕਿ ਤੁਸੀਂ ਪੰਜਾਬ ਇੱਕ ਵਾਰੀ ਆ ਕੇ ਦੇਖ ਲਓ, ਮੈਨੂੰ ਇੰਨਾ ਪਤਾ ਹੈ ਇੱਕ ਵਾਰੀ ਤੁਸੀਂ ਆ ਕੇ ਦੇਖ ਲਓਗੇ ਤੁਹਾਡਾ ਜਾਣ ਨੂੰ ਜੀ ਨਹੀਂ ਕਰੂਗਾ। ਔਰ ਇਹ ਧਰਤੀ ਇਦਾਂ ਦੀ ਬਰਕਤ ਵਾਲੀ ਹੈ, ਜਿਹੜਾ ਇੱਥੇ ਆ ਗਿਆ, ਜਿਹਨੇ ਇੱਟ ਲਾ ਲਈ ਇੱਥੇ, ਉਹ ਘਾਟਾ ਨਹੀਂ ਖਾਂਦਾ ਵਾ।
ਮ੍ਰਿਤਕ ਸੁਖਬੀਰ ਉਰਫ ਬੰਟੀ ਦੇ ਪਿਤਾ ਰਾਮ ਲਾਲ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਲੰਮੇ ਸਮੇਂ ਤੋਂ ਗਰੇਵਾਲ ਰਾਈਸ ਮਿਲ ਵਿਖੇ ਬਿਜਲੀ ਦਾ ਕੰਮ ਕਰਦਾ ਸੀ। ਬੀਤੇ ਕੱਲ੍ਹ ਵੀ ਉਹ ਕੰਮ ਤੇ ਆਇਆ, ਪਰ ਪਰਿਵਾਰ ਨੂੰ ਉਸ ਸਮੇਂ ਹੈਰਾਨੀ ਅਤੇ ਪਰੇਸ਼ਾਨੀ ਹੋਈ ਜਦ ਬੀਤੀ ਰਾਤ ਸੁਖਬੀਰ ਦੀ ਮੌਤ ਦੀ ਖਬਰ ਉਹਨਾਂ ਨੂੰ ਮਿਲੀ। ਮ੍ਰਿਤਕ ਦੇ ਪਰਿਵਾਰ ਨੇ ਸ਼ੈਲਰ ਮਾਲਕ ਅਤੇ ਮੈਨੇਜਮੈਂਟ ਦੇ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਉੱਥੇ ਹੀ ਘਟਨਾ ਦੀ ਜਾਣਕਾਰੀ ਮਿਲਦਿਆਂ ਥਾਣਾ ਮੁਖੀ ਗੁਰਾਇਆ ਸਿਕੰਦਰ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ, ਜਿਨ੍ਹਾਂ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਇਹ ਥਾਣਾ ਗੁਰਾਇਆ ਦੇ ਅਧੀਨ ਪੈਂਦੇ ਪਿੰਡ ਦੁਸਾਂਝ ਕਲਾਂ ਦਾ ਮਾਮਲਾ ਹੈ, ਜਿੱਥੇ ਕਿ ਸ਼ੈਲਰ ਦੇ ਵਿੱਚੋਂ, ਦੁਸਾਂਝ ਕਲਾਂ ਦੇ ਨੇੜੇ ਜੋ ਸ਼ੈਲਰ ਸੀ, ਉਸ ਵਿੱਚੋਂ ਇਸ ਨੌਜਵਾਨ ਦੀ ਲਾਸ਼ ਮਿਲੀ ਹੈ, ਜੋ ਕਿ ਇੱਕ ਨਿੱਜੀ ਅ, ਕਹਿ ਸਕਦੇ ਹਾਂ ਕਿ ਨਿੱਜੀ ਰਾਈਸ ਮਿਲ ਦੇ ਵਿੱਚ ਕੰਮ ਕਰਦਾ ਸੀ, ਬਿਜਲੀ ਦਾ ਕੰਮ ਕਰਦਾ ਸੀ। ਲੇਕਿਨ ਬੀਤੇ ਕੱਲ੍ਹ ਜਦ ਉਹ ਘਰ ਨਹੀਂ ਮੁੜਿਆ ਤਾਂ ਉਸ ਦੇ ਘਰ ਵਾਲਿਆਂ ਨੂੰ ਥੋੜ੍ਹੀ ਜਿਹੀ ਹੈਰਾਨੀ ਹੋਈ ਅਤੇ ਫਿਕਰ ਹੋਈ, ਜਿਸ ਤੋਂ ਬਾਅਦ ਅੱਜ ਸਵੇਰੇ ਉਸ ਦੀ ਮੌਤ ਦਾ ਸਮਾਚਾਰ ਉਹਨਾਂ ਨੂੰ ਮਿਲਦਾ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਸ਼ੈਲਰ ਦੇ ਮਾਲਿਕ ਤੇ ਮੈਨੇਜਮੈਂਟ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਤੇ ਪੁਲਿਸ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਘਰਦਿਆਂ ਦੇ ਜੋ ਬਿਆਨ ਸਾਹਮਣੇ ਆਏ ਨੇ, ਉਹ ਵੀ ਸੁਣਾਵਾਂਗੇ ਹੁਣ। ਇਸ ਮਾਮਲੇ ਦੇ ਵਿੱਚ ਉਹਨਾਂ ਦਾ ਕੀ ਕਹਿਣਾ ਹੈ ਤੇ ਜੋ ਉਹ ਆਪਣੇ ਬੇਟੇ ਵਾਸਤੇ ਇਨਸਾਫ ਮੰਗ ਰਹੇ ਹਨ।
ਤੁਹਾਡਾ ਕੀ ਨਾਮ ਹੈ, ਕਿਹੜਾ ਪਿੰਡ?
ਮਸਲਾ ਜੀ, ਮੇਰਾ ਨਾਮ ਰਾਮ ਲਾਲ, ਪਿੰਡ ਖਲਵਾੜਾ। ਮੇਰਾ ਬੇਟਾ ਸੁਖਵੀਰ ਸਿੰਘ ਸੀਗਾ ਸੀਗਾ ਹੀ ਹੁਣ ਪੂਰਾ ਚਲੇ ਗਿਆ ਦੁਨੀਆ ਤੋਂ। ਉਹ ਇਹਨਾਂ ਦੇ ਕੰਮ ਕਰਦਾ ਸੀ, ਇਹਨਾਂ ਦੇ ਕੰਮ ਕਰਦਾ ਸੀ। ਇਹਨਾਂ ਨੇ ਕੀ ਕੀਤਾ, ਕੀ ਨਹੀਂ ਕੀਤਾ, ਸਾਨੂੰ ਕੋਈ ਨਹੀਂ ਪਤਾ। ਇਹ ਹੁਣ ਫਿਰ ਸੀਟੀ ਸੀਟੀਸੀ ਫੁਟੇਜ ਦਿਖਾਈ ਜਾਂਦੇ ਟੀਵੀ ਦੀ, ਉਹ ਜੀ ਲਟਕਦਾ ਸੀ। ਇਹਨੇ ਕੀ ਪਤਾ ਕਾਹਦੀ ਲਟਕਾ ਕੇ ਸਾਨੂੰ ਦਿਖਾਈ ਜਾਂਦੇ, ਸਾਨੂੰ ਕੋਈ ਗਰੰਟੀ ਨਹੀਂ। ਇਹਨੀ ਜੇ ਬੰਦਾ ਸਾਡਾ ਲਟਕਿਆ, ਇਹਨੀ ਇਹ ਕਹਿੰਦੇ ਜੀ ਢਾਈ ਵਜੇ ਬੰਦਾ ਮਰਿਆ, ਇਹ ਢਾਈ ਵਜੇ ਡਿੱਗਿਆ, ਸਾਢੇ ਛੇ, ਸਵਾ ਛੇ ਵਜੇ ਤੱਕ ਇਹਨੇ ਡਾਕਟਰ ਤੱਕ ਨੂੰ ਦਿਖਾਇਆ। ਸ਼ਹਿਰ 'ਚ ਇੱਥੋਂ ਢਾਈ ਘੰਟੇ ਇੱਥੇ ਬੈਠੇ ਰਹੇ। ਇਹਨਾਂ ਨੇ ਕੀ ਇਨਸਾਨੀਅਤ ਸੀ? ਇਹਨੇ ਚਿੱਟਾ ਕੱਪੜਾ ਕਫਨ ਇੱਥੋਂ ਹੀ ਪਾ ਕੇ ਲੈ ਗਏ ਮੁੰਡੇ ਦੇ ਉੱਤੇ। ਔਰ ਇਹ ਲੋਕਾਂ ਨੂੰ ਸ਼ੋਅ ਕਰਨਾ ਚਾਹੁੰਦੇ ਸੀ ਵੀ ਇਹ ਇਹ ਬੰਦਾ ਜਿਹੜਾ ਆ, ਅਸੀਂ ਇੱਕ ਸਮਾਨ ਲੈ ਕੇ ਚੱਲੇ ਆ। ਇਹ ਕੋਈ ਇਨਸਾਨੀਅਤ ਨਹੀਂ ਹੈਗੀ। ਮੈਂ ਚਾਹੁੰਦਾ ਆ ਇਹ ਹੁਸ਼ਨ ਘੁੰਮਣ, ਇਹ ਜੱਸੀ ਘੁੰਮਣ, ਇੱਕ ਇਹਨਾਂ ਦਾ ਮੁਨਸ਼ੀ, ਇੱਕ ਉਹ ਜਿਹੜਾ ਮਿਸ਼ਰਾ ਆ, ਉਹਦਾ ਮੁਨਸ਼ੀ ਜਿਹੜਾ ਨੇ ਮੈਨੂੰ ਗੁੰਮਰਾਹ ਕਰਕੇ ਘਰੋਂ ਲਿਆਇਆ, ਔਰ ਔਰ ਮੈਨੇਜਰ ਜਿਹੜੇ ਮੈਨੇਜਰ ਵੀ ਆ, ਇਹਨਾਂ ਦੇ ਬਣਦੀ ਕਾਰਵਾਈ ਹੋਏ। ਮੈਂ ਆਪਣੀ ਕੁਰਬਾਨੀ ਦੇਣ ਨੂੰ ਤਿਆਰ ਆ। ਮੈਨੂੰ ਮਾਰ ਦੇਵੇ ਇਹ ਹੁਸਨਾ ਮਾਰ ਦੇਵੇ, ਚਾਹੇ ਜੱਸੀ ਮਾਰ ਦੇਵੇ, ਮੈਂ ਆਪਣੀ ਕੁਰਬਾਨੀ ਦੇਣ ਨੂੰ ਹਾਂ, ਇਹ ਇਹਦੀ ਕੱਲ ਕੱਲ ਤੱਕ ਸਾਡੀ ਬਾਤ ਨਹੀਂ ਪੁੱਛੀ, ਬਾਤ ਨਹੀਂ ਪੁੱਛੀ ਵੀ ਇਹ ਸਾਲੇ ਮਰ ਗਿਆ ਕਿ ਨਹੀਂ ਹੈ।
ਧਮਕੀਆਂ ਦਿੰਦੇ ਆ। ਇਹਨੂੰ ਤੁਹਾਨੂੰ ਧਮਕੀਆਂ ਕੌਣ ਦੇ ਰਿਹਾ ਜੀ?
ਹਾਂਜੀ,
ਧਮਕੀਆਂ ਤੁਹਾਨੂੰ ਕੌਣ ਦੇ ਰਿਹਾ?
ਇਹ ਲੋਕਾਂ ਨੂੰ ਰਾਤੀ ਇਹਨਾਂ ਨੇ ਇਕੱਲੇ ਇਕੱਲੇ ਨੇ ਫੋਨ ਕੀਤਾ, ਕਿੱਥੇ ਭਾਰਦਵਾਜ ਆ ਕੋਈ ਪਤਾ ਨਹੀਂ ਕਿਹੜਾ ਭਾਰਦਵਾਜ ਆ, ਲੋਕਾਂ ਨੂੰ ਫੋਨ ਨਾ ਕਰਦਾ। ਉਹ ਯਾਰ ਉਹਨਾਂ ਦਾ ਸਮਝੌਤਾ ਕਰਾ ਲਓ। ਉਹ ਸਾਲਿਆ ਭਾਰਦਵਾਜਾ ਤੂੰ ਮਰ ਜਾ, ਲੋਕਾਂ ਦੇ ਸਮਝੌਤੇ ਕਰਦਾ, ਪੁੱਤਰ ਮੁੱਤਰ ਲੋਕਾਂ ਦੇ ਮਰ ਜੇ ਆ। ਤੂੰ ਹੀ ਤੂੰ ਹੀ ਤੂੰ ਹੀ ਸ਼ਰਮ ਕਰ ਲੈਂਦਾ, ਤੂੰ ਆਪ ਹੀ ਆ ਜਾਂਦਾ ਜਿਹਨਾਂ ਨੂੰ ਫੋਨ ਕਰਦਾ ਸੀ, ਤੂੰ ਲੋਕਾਂ ਨੂੰ ਫੋਨ ਕਰਦਾ ਤੂੰ।
ਸਵਾ ਤਿੰਨ ਵਜੇ ਦੀ ਸੱਟ ਲੱਗੀ ਆ।
ਸਵਾ ਤਿੰਨ ਵਜੇ ਸੱਟ ਲੱਗੀ ਆ, ਛੇ ਵਜੇ ਮੈਨੂੰ ਘਰੋਂ ਲੈ ਕੇ ਜਾਂਦੇ ਆ।
ਜਦੋਂ ਜਦੋਂ ਸੱਟ ਲੱਗੀ ਤੁਹਾਨੂੰ ਜਾਣਕਾਰੀ ਦਿੱਤੀ ਨਹੀਂ ਇਹਨਾਂ ਨੇ?
ਸਾਨੂੰ ਕੋਈ ਜਾਣਕਾਰੀ ਨਹੀਂ, ਕੋਈ ਜਾਣਕਾਰੀ ਨਹੀਂ ਦਿੱਤੀ।
ਤੁਹਾਨੂੰ ਕਿੰਨੇ ਵਜੇ ਫੋਨ ਗਿਆ ਇਹਨਾਂ ਦਾ ਵੀ?
ਕੋਈ ਫੋਨ ਨਹੀਂ ਗਿਆ। ਇੱਕ ਮਿਸ਼ਰਾ ਗਿਆ, ਇਹ ਦੋ ਦੋ ਭਈਏ ਹੋਰ ਗਏ, ਉਹ ਇਹਨਾਂ ਨੂੰ ਪਤਾ ਆ ਜਿਹੜੇ ਨਾਲ ਗਏ।
ਉਹਨਾਂ ਦੇ ਘਰੇ ਸਿੱਧੇ ਗਏ, ਫੋਨ
ਘਰੇ ਗਏ ਮੈਨੂੰ, ਉਹ ਘਰੇ ਗਏ, ਮੈਨੂੰ ਕਹਿੰਦੇ ਬੰਟੀ ਭਾਜੀ ਦੇ ਸੱਟ ਉਹਦਾ ਕਰੰਟ ਲੱਗਿਆ, ਉਹ ਉਹਨੂੰ ਨਾ ਮੈਂ ਕਿਹਾ ਜੀਂਦਾ ਹੈਗਾ, ਉਹ ਸਾਹ ਲੈਂਦਾ? ਕਹਿੰਦੇ ਠੀਕ ਆ, ਸਾਹ ਲੈਂਦਾ। ਕਹਿੰਦੇ ਸਾਡੇ ਮੋਟਰਸਾਈਕਲ ਤੇ ਬਹਿ ਜਾ। ਮੈਂ ਕਿਹਾ ਮੈਂ ਨਹੀਂ ਮੋਟਰਸਾਈਕਲ ਤੇ ਬਹਿਣਾ, ਮੈਂ ਆਪਣੀ ਮੋਟਰਸਾਈਕਲ ਚੱਲਣਾ। ਉਹ ਮੈਂ ਆਪਣੇ ਮੁੰਡੇ ਨੂੰ ਫੋਨ ਕੀਤਾ, ਉਹ ਆ ਗਿਆ। ਛੇ ਵੱਜ ਕੇ ਇੱਕ ਮਿੰਟ ਤੇ ਅਸੀਂ ਪਿੰਡੋਂ ਨਿਕਲੇ ਆ, ਛੇ ਵੱਜ ਕੇ ਵੀਹ ਮਿੰਟ ਤੱਕ ਅਸੀਂ ਅਸੀਂ ਗਏ। ਫਿਰ ਉਹਨੂੰ ਮਿਸ਼ਰੇ ਨੂੰ ਮੈਂ ਫੋਨ ਕੀਤਾ, ਉਹ ਮੈਂ ਕਿਹਾ ਮਿਸ਼ਰੇ ਕਿੱਥੇ ਬੰਦਾ ਆ? ਮੇਰਾ ਭਤੀਜਾ ਆ, ਉਹ ਜਾ ਕੇ ਗਾਂਧੀ ਹਸਪਤਾਲ ਵਿੱਚ ਪੁੱਛਦਾ ਰਿਹਾ ਕੱਲੇ ਕੱਲੇ ਨੂੰ ਵੀ ਕੀ ਹੋਇਆ ਕੀ ਹੋਇਆ। ਉਹ ਕਹਿੰਦੇ ਇੱਥੇ ਤਾਂ ਮਰੀਜ਼ ਹੀ ਕੋਈ ਨਹੀਂ ਆਇਆ। ਇਹ ਗੱਡੀ ਦੇ ਵਿੱਚ ਮਰੀਜ਼ ਨੂੰ ਡੈੱਡ ਬੋਡੀ ਲੈ ਕੇ ਚਿੱਟਾ ਕਫਨ ਪਾ ਕੇ ਉੱਥੇ ਖੜੇ ਰਹੇ ਆ, ਕੋਈ ਨਹੀਂ ਨਹੀਂ ਦੇਖਿਆ, ਆਪ ਛੱਡ ਕੇ ਪਰੇ ਚਲੇ ਗਏ ਆ। ਮੁੜ ਕੇ ਮੈਂ ਮਿਸ਼ਰੇ ਨੂੰ ਕਿਹਾ, ਮੈਂ ਕਿਹਾ ਮਿਸ਼ਰੇ ਕਿੱਥੇ ਆ ਬੰਦਾ? ਕਹਿੰਦੇ ਜੀ ਔਰ ਜਿਹੜਾ ਨਵਾਂ ਹਸਪਤਾਲ ਆ, ਅਸੀਂ ਉੱਥੇ ਗਏ, ਉਹ ਕਹਿੰਦੇ ਇੱਥੇ ਕੋਈ ਨਹੀਂ ਆਇਆ। ਫਿਰ ਮੈਂ ਕਿੱਥੇ ਮੈਂ ਕਿੱਥੇ ਆ ਬੰਦਾ? ਕਹਿੰਦਾ ਗਾਂਧੀ ਹਸਪਤਾਲ ਦੇ ਸਾਹਮਣੇ ਤਾਂ ਖੜੇ ਆ। ਜਦੋਂ ਗਏ ਆ ਐਦਾਂ ਇਸ਼ਾਰਾ ਕੀਤਾ, ਕਹਿੰਦਾ ਆਹ ਦੇਖ ਲਓ, ਉਸੇ ਵੇਲੇ ਮੋਟਰਸਾਈਕਲ ਚੱਕੇ ਦੌੜ ਗਿਆ ਇਹ। ਫਿਰ ਮੈਂ ਪਿਛਲੇ ਨੂੰ ਗਾਲ ਵੀ ਕੱਢੀ, ਸਾਲਿਆ ਕਿੱਥੇ ਮਰ ਗਿਆ ਤੂੰ।
ਮੌਕੇ ਤੋਂ ਫਰਾਰ ਹੋ ਗਏ?
ਹਾਂਜੀ, ਮੌਕੇ ਤੋਂ ਫਰਾਰ ਹੋ ਗਏ। ਉਹ ਜਿਹੜਾ ਡਰਾਈਵਰ ਸੀ,
ਤੁਸੀਂ ਹੁਣ ਸਰ ਮੰਗ ਕੀ ਮੰਗ ਕਰਦੇ ਆ?
ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਕਹਿੰਦੇ ਇਹਨਾਂ ਦੇ ਬਣਦੀ ਕਾਰਵਾਈ ਹੋਵੇ, ਅਣਗਹਿਲੀ ਬੰਦੇ ਦੀ ਮੌਤ ਦਾ ਜਿਹੜਾ ਬਦਲਾ ਆ, ਮੌਤ ਹੋਵੇ ਇਹਨਾਂ ਦੀ, ਇਹਨਾਂ ਨੂੰ ਅ, ਕੜੀ ਤੋਂ ਕੜੀ ਸਜ਼ਾ ਮਿਲੇ। ਜਿਹੜੀ ਇਹਨੇ ਅਣਗਹਿਲੀ ਕੀਤੀ ਆ ਬੱਚੇ ਵਾਸਤੇ, ਉਹਦੇ ਉਹਦਾ ਇਨਸਾਫ ਮਿਲਣਾ ਚਾਹੀਦਾ।
ਇੱਕ ਬੰਦੇ ਨੂੰ ਮਾਰ ਦੇਣਾ, ਪਲਾਨ ਕਰਕੇ ਮਾਰਿਆ ਗਿਆ।
ਇੱਕ ਬੰਦੇ ਨੂੰ ਮਾਰ ਦੇਣਾ, ਕੱਫਣ ਕੱਫਣ ਪਾ ਕੇ ਕੱਫਣ ਪਾ ਕੇ ਘੁਮਾਉਂਦੇ ਆ ਸਾਰੇ ਪਿੰਡਾਂ ਦੇ ਵਿੱਚ। ਇਹ ਆ ਇਹਨਾਂ ਦੀ ਔਕਾਤ ਘੁੰਮਣ ਟਰੇਡਰ ਦੀ।
ਅੱਛਾ, ਇਹ ਨਾ ਆਪਾਂ ਸਾਨੂੰ ਇੱਕ ਇਤਲਾਹ ਆਈ ਸੀਗੀ ਕਿ ਕੋਟ ਗਰੇਵਾਲ ਰਾਈਸ ਮਿਲ ਜਿਹੜੀ ਹੈ ਨਾ, ਉੱਥੇ ਇੱਕ ਲੜਕਾ ਜਿਹਦਾ ਨਾਂ ਸੁਖਬੀਰ ਸਿੰਘ ਏਲੀਅਸ ਬੰਟੀ ਆ, ਉਹ ਖਲਵਾੜੇ ਪਿੰਡ ਦਾ ਰਹਿਣ ਵਾਲਾ ਫਗਵਾੜੇ ਦਾ। ਉਹ ਪਹਿਲਾਂ ਸ਼ੁਰੂ ਤੋਂ ਹੀ ਨਾ ਉਹਨਾਂ ਦੇ ਜਿੰਨਾ ਵੀ ਕੋਈ ਲਾਈਟਾਂ ਵਗੈਰਾ ਜਾਂ ਇਲੈਕਟ੍ਰੀਸ਼ਨ ਦਾ ਕੋਈ ਵੀ ਕੰਮ ਹੁੰਦਾ, ਉਹ ਸ਼ੁਰੂ ਤੋਂ ਉਹੀ ਕਰਦਾ ਆ ਰਿਹਾ। ਕਿਤੇ ਲਾਈਟਾਂ ਉਹਨਾਂ ਦੀ ਖਰਾਬ ਸੀ, ਕੱਲ੍ਹ ਉਹ ਚੇਂਜ ਕਰਨ ਵਾਸਤੇ ਗਿਆ ਲਾਈਟਾਂ, ਉਹਨੇ ਜਿਹੜੀ ਉੱਥੇ ਢੰਨ ਲਾਈ ਹੋਈ ਸੀ ਜਿਹੜੀ ਚਾਵਲਾਂ ਦੀ, ਉਹਦੇ ਉੱਤੇ ਪੌੜੀ ਲਾ ਕੇ ਉਹਨੇ ਤੇ ਉੱਤੇ ਜਿਹੜੀ ਛੱਤ ਦਾ ਗਾਡਰ ਸੀ ਉਹਦੇ ਨਾਲ ਲਾਤੀ। ਉਹ ਜਦੋਂ ਉੱਤੇ ਚੜ੍ਹਿਆ ਤੇ ਉਹ ਜਿਹੜੀ ਬੋਰੀ ਸੀ ਉਹ ਖਿਸਕ ਗਈ। ਬੋਰੀ ਖਿਸਕਣ ਦੇ ਨਾਲ ਉਹਨੇ ਉੱਤੇ ਗਾਡਰ ਨੂੰ ਹੱਥ ਪਾ ਲਿਆ ਤੇ ਲਮਕ ਗਿਆ। ਕਾਫੀ ਉਹਨੇ ਕੋਸ਼ਿਸ਼ ਕੀਤੀ ਜਿਹੜੀ ਆ ਉਹਨੇ ਵੀ ਮੈਂ ਬੋਰੀਆਂ ਉੱਤੇ ਛਾਲ ਮਾਰਾਂ, ਪਰ ਸਰੀਰ ਭਾਰਾ ਹੋਣ ਨਾਲ ਇੱਕ ਮਿੰਟ ਤੱਕ ਲਮਕਿਆ ਰਿਹਾ ਤੇ ਮੁੜ ਕੇ ਜਦੋਂ ਛਾਲ ਮਾਰੀ ਤਾਂ ਥੱਲੇ ਪੱਕੇ 'ਤੇ ਆ ਕੇ ਡਿੱਗਾ। ਜੋ ਪੱਕੇ 'ਤੇ ਡਿੱਗਣ ਨਾਲ ਉਹਦੇ ਸੱਟਾਂ ਜਿਹੜੀਆਂ ਕਾਫੀ ਜ਼ਿਆਦਾ ਲੱਗ ਗਈਆਂ, ਪਰ ਉਸ ਸਮੇਂ ਕੋਈ ਉਹਦੇ ਨਾਲ ਹੈਲਪਰ ਨਹੀਂ ਸੀਗਾ ਜਿਹੜਾ ਕਿ ਰੌਲਾ ਪਾਉਂਦਾ, ਉਹਨੂੰ ਹਸਪੀਟਲ ਦਾਖਲ ਕਰਾਉਂਦਾ। ਇਸ ਕਰਕੇ ਤਕਰੀਬਨ ਉਹ ਤਿੰਨ ਪੱਚੀ 'ਤੇ ਉਹ ਡਿੱਗਿਆ ਤੇ ਪੰਜ ਪੱਚੀ 'ਤੇ ਉਹਨੂੰ ਹਸਪੀਟਲ ਲਿਜਾਇਆ ਗਿਆ, ਜਿਹਦੇ ਨਾਲ ਉਹਦਾ ਕਾਫੀ ਜਿਹੜਾ ਲੋਸ ਹੋ ਗਿਆ ਤੇ ਹਸਪੀਟਲ ਜਾਂਦੇ ਸਮੇਂ ਜਿਹੜੀ ਉੱਥੇ ਉਹਦੀ ਜਿਹੜੀ ਆ ਮੌਤ ਹੋ ਗਈ ਉਹਦੀ। ਪਰ ਕਹਿੰਦੇ ਕਿ ਜਦੋਂ ਉਹ ਅ, ਜਦੋਂ ਉਹਨਾਂ ਪਤਾ ਲੱਗਿਆ ਉਦੋਂ ਹਾਲੇ ਸਹਿਕਦਾ ਸੀਗਾ, ਉਦੋਂ ਸਾਹ ਲੈਂਦਾ ਸੀਗਾ। ਤੇ ਉਹ ਕੱਲ੍ਹ ਜਦੋਂ ਲੈ ਕੇ ਗਏ ਉੱਥੇ ਵੀ ਉਹਦੇ ਵਾਰਸਾਂ ਨੂੰ ਦੱਸਤਾ, ਉਹ ਵੀ ਆ ਗਏ ਤੇ ਉਹ ਇਲਜ਼ਾਮ ਲਾ ਰਹੇ ਕਿ ਇਹਨਾਂ ਦੇ ਜਿਹੜਾ ਮਾਲਕ ਹੈ ਇਹਦੀ ਲਾਪਰਵਾਹੀ ਦੇ ਨਾਲ ਇਹ ਜਿਹੜੀ ਮੌਤ ਹੋਈ ਆ। ਤੇ ਉਸ ਸੰਬੰਧ ਦੇ ਵਿੱਚ ਅਸੀਂ ਜਿਹੜੀ ਆ ਜੋ ਉਹਨਾਂ ਨੇ ਬਿਆਨ ਦਿੱਤਾ, ਉਹ ਇਹ ਲੜਕੇ ਦੇ ਪਿਤਾ ਨੇ ਰਾਮ ਲਾਲ ਨੇ ਦਿੱਤਾ ਬਿਆਨ, ਉਹਦੇ ਮੁਤਾਬਕ ਅਸੀਂ ਜੋ ਵੀ ਬਣਦੀ ਕਾਰਵਾਈ ਉਹ ਕਰ ਰਹੇ ਹਾਂ।
ਤੁਹਾਡਾ ਕੀ ਨਾਂ ਹੈ, ਕਿਹੜਾ?
ਮਸਲਾ।